ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਆਪਾਂ ਨੇ ਚੈਨਲ ਦਿੱਤਾ ਖੋਲ, ਇਹਦਾ ਔਗਰ ਦਾਣੇ ਦਾ ਖਰਾਬ ਸੀ ਤੇ ਤਾਰੀ ਚੱਲਿਆ ਸੌਂਦੀ ਨੂੰ ਲੈ ਕੇ, ਔਗਰ ਲਵਾਉਣਾ ਨਵਾਂ। ਪਹਿਲਾਂ ਅਸੀਂ ਖੋਲ ਕੇ ਦੇ ਆਏ ਤੇ ਉਹਨਾਂ ਨੂੰ ਸਾਈਜ਼ ਸੂਜ, ਤੇ ਇੱਕ ਲਵਾਉਣਾ ਉਰੇ ਪੱਖਾ ਕਾਟਰ ਵਾਲਾ ਨਵਾਂ, ਹਵਾ ਵਾਲਾ ਪੱਖਾ ਲਵਾਉਣਾ ਉਰੇ। ਤੇ ਬਾਕੀ ਤਾਰੀ ਜਾਊਗਾ, ਜੇ ਆਪਣਾ ਗੇੜਾ ਲੱਗਿਆ ਤਾਂ ਦੇਖਾਂਗੇ, ਤੇ ਨਹੀਂ ਤੁਹਾਨੂੰ ਬਾਅਦ ਚ ਆ ਕੇ ਦਿਖਾਵਾਂਗੇ ਵੀ ਕਿਵੇਂ ਕਿਵੇਂ ਬੰਦੇ ਨੇ ਵਧੀਆ ਕੰਮ ਕਰਿਆ, ਕੀ ਕਰਿਆ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਬਾਹਰ। ਰੱਸੇ ਨਾਲ ਸਟਾਰਟ ਹੋਈ ਆ ਬਾਈ, ਥੋੜ੍ਹੀਆਂ ਬੈਟਰੀਆਂ ਡਾਊਨ ਹੋ ਗਈਆਂ ਇਹਦੀਆਂ। ਊਂ ਤਾਂ ਦੂਈ ਮਸ਼ੀਨ ਵਾਲੀਆਂ ਪਈਆਂ ਦੀਆਂ, ਪਰ ਅਸੀਂ ਲਾਈਆਂ ਹੀ ਹੈਗੀਆਂ, ਰੱਸਾ ਹੀ ਮਾਰ ਲਿਆ ਸੀ। ਕਢਾਉਣੇ ਆ ਬਾਹਰ, ਕੱਢ ਲਈ ਸ਼ੈੱਡ ਚੋਂ ਬਾਹਰ। ਤਾਰੀ ਜਿੱਦ ਕਰ ਗਿਆ, ਕਹਿੰਦਾ ਉਹ ਨਾਜਰ ਵਾਂਗ ਥੱਲੇ ਕੇਬਲ ਤੇ ਪੱਖਾ ਲਾਉਣਾ। ਚੱਲ ਸਿੱਧੀ ਰੱਖ ਅਜੇ ਮਾੜੀ, ਸਿੱਧੀ ਰੱਖ, ਚੱਲ, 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 ਸਿੱਧੀ ਜਾਣ ਦੇ। ਥੋੜੀ ਥੋੜੀ ਕੱਟ ਲਾ, ਥੋੜੀ ਥੋੜੀ ਕੱਟ ਲਾ, ਫੁੱਲ ਕਰ ਦੇ ਫੁੱਲ। ਤਾਰੀ ਨੇ ਜਦੀ ਕਾਟਰ ਤੋਂ ਪੱਖਾ ਲਾ ਕੇ ਮਾਰਿਆ, ਕਹਿੰਦਾ ਮੈਨੂੰ ਵੀ ਉਹੀ ਹੈ ਲਵਾ ਕੇ ਦਿਓ। ਬੈਕ ਕਰਾ ਲਾ ਤੂੰ ਮਾੜੀ ਜਿਹੀ।
ਇੱਧਰ ਨੂੰ।
ਤੇ
ਬੈਕ ਕਰਦੇ ਲੰਘਿਆ ਨਹੀਂ ਜਾਣਾ ਮਾੜਾ ਜਿਹਾ।
ਇਹਨੇ ਵੀ ਜਦੀ ਆਹ ਕਾਟਰ ਤੋਂ ਪੱਖਾ ਖੋਲ ਦਿੱਤਾ। ਉਰਾਂ ਨੂੰ, ਉਰਾਂ ਨੂੰ ਕੱਟ ਕੇ ਬੈਕ ਕਰ ਲੈ ਇੱਥੇ ਹੀ। ਤੇਰਾ ਮੋਟਰਸਾਈਕਲ ਵੀ ਲੰਘਾਉਣਾ ਤਾਂ।
ਚੱਲ, ਚੱਲ। ਬਸ।
ਤੇ ਜਾਊਗਾ ਜੇ ਆਪਣਾ ਵੀ ਗੇੜਾ ਲੱਗਿਆ ਵਰਕਸ਼ਾਪ 'ਚ ਤਾਂ ਦੇਖਾਂਗੇ, ਤੇ ਨਹੀਂ ਫਿਰ ਤੁਹਾਨੂੰ ਆ ਕੇ ਦਿਖਾਵਾਂਗੇ ਵੀ ਆਏ ਆਏ ਔਗਰ ਲਾਇਆ, ਵੀ ਉਰੇ ਪੱਖੇ ਦੀ ਫਿਟਿੰਗ ਕਰਤੀ।
ਲਓ ਜੀ ਬਾਬਿਓ, ਮਸ਼ੀਨ ਆ ਗਈ ਜੀ ਆਪਣੀ ਘਰੇ। ਇੱਕ ਆਪਾਂ ਨੇ ਆਹ ਲਵਾਤਾ ਪੱਖਾ, ਤੇ ਉੱਥੋਂ ਪੁਲੀ ਪਾ ਕੇ ਪੱਖਾ ਲਵਾਤਾ। ਉਹ ਪੁਲੀ ਆਪਾਂ ਨੇ ਲਿਆਂਦੀ ਤੀ ਨਵੀਂ, ਪੱਖਾ ਵੀ ਨਵਾਂ, ਤੇ ਆਹ ਆਪਣੀ ਪੁਲੀ ਪਈ ਤੀ ਪੁਰਾਣੀ, ਤੇ ਆਹ ਤਾਰੀ ਹੋ ਗਿਆ ਤੀ ਲੈ ਕੇ। ਆਪਾਂ ਤੋਂ ਉੱਥੇ ਨਹੀਂ ਜਾ ਨਹੀਂ ਹੋਇਆ। ਇੱਕ ਤਾਂ ਆਪਾਂ ਨੇ ਕਰਨਾ ਤੀ ਗਾਹਣ ਕਿਸੇ ਬੰਦੇ ਦਾ, ਤੇ ਇੱਕ ਆਪਾਂ ਨੇ ਪਾਉਣਾ ਤੀ ਸ਼ਾਮ ਨੂੰ ਰੇਹ, ਤੇ ਉਹਨੇ ਆ ਕੇ ਸ਼ੈੱਡ 'ਚ ਵੀ ਵਾੜਤੀ। ਆਹ ਲਵਾਤਾ ਜੀ ਔਗਰ ਨਵਾਂ। ਤੇ ਬਾਕੀ ਬਾਈ ਆਪਣੀ ਇੱਕ ਹੋਰ ਵੀ ਸਲਾਹ ਬਣ ਗਈ ਹੁਣ ਉਰੇ ਆ ਕੇ ਬਣੀ ਆ ਵੀ ਗਾਹਾਂ ਤਾਂ ਵੀ ਲਵਾਉਣੇ ਹੋਣੇ, ਸਾਡੀ ਐਲੀਵੇਟਰ ਲਵਾਉਣ ਦੀ ਵੀ ਸਲਾਹ ਬਣ ਗਈ। ਉਹ ਉਹਨੂੰ ਐਲੀਵੇਟਰ ਦਾ ਵੀ ਮੇਚ ਦੇਤਾ। ਇਹਦੇ ਵੀ ਇੱਕ ਨਾ ਪੈਚ ਜੇ ਲੱਗੇ ਹੋਏ ਨੇ, ਬੁਰੇ ਜਿਹੇ ਲੱਗਦੇ ਨੇ।
ਦੋਏ ਆਪਾਂ ਨੇ ਐਲੀਵੇਟਰ ਵੀ ਨਵੇਂ ਲਵਾ ਦੇਣੇ ਨੇ ਹੁਣ। ਤੇ ਜਦੋਂ ਹੁਣ ਐਲੀਵੇਟਰ ਲਵਾਉਣ ਜਾਵਾਂਗੇ, ਐਲੀਵੇਟਰ ਨਵੇਂ ਲੱਗਣੇ ਨੇ, ਆਹ ਪਾਈਪ ਨਵਾਂ ਲੱਗਣਾ, ਉਹਦੇ ਵੀ ਪੈਚ ਲੱਗੇ ਵੇ ਇੱਕ, ਇਹ ਸਿਰੇ ਤੱਕ ਆਪਾਂ ਨੇ ਨਵੇਂ ਲਵਾ ਦੇਣੇ ਨੇ। ਜਿੱਦਣ ਹੁਣ ਐਲੀਵੇਟਰ ਲਵਾਉਣ ਗਏ ਤੇ ਇੱਕ ਟੈਂਕੀ ਮਗਰ ਉਹਦੇ ਚਾਦਰ ਆ, ਉਹ ਵੀ ਨਵੀਂ ਲੱਗੂਗੀ, ਟੋਟਾ ਗਲਿਆ ਹੋਇਆ। ਤੇ ਜਿੱਦਣ ਹੁਣ ਆਪਾਂ ਐਲੀਵੇਟਰ ਲਵਾਉਣ ਗਏ, ਉਦਣ ਤੁਹਾਨੂੰ ਦਿਖਾਵਾਂਗੇ। ਮੁੰਡੇ ਕੰਮ ਵਧੀਆ ਕਰਦੇ ਨੇ ਤੇ ਉਹਨਾਂ ਦੀ ਵਰਕਸ਼ਾਪ ਦਿਖਾਵਾਂਗੇ, ਸਫਾਈ ਦਾ ਕਰਦੇ ਨੇ ਕੰਮ। ਤੇ ਇੱਧਰ ਆਪਣਾ ਗਾਹਣ ਗੂਹਣ ਆਪਾਂ ਕਰਿਆ ਏ। ਤੇ ਇਹ ਦੂਈ ਵੀਡੀਓ ਆਪਾਂ ਕੱਲ੍ਹ ਬਣਾਈ ਤੀ, ਇਹ ਦੂਏ ਦਿਨ ਦੀ ਵੀਡੀਓ ਆ। ਤੇ ਬਾਕੀ ਚੱਲਾਂਗੇ ਤੇ ਇੱਕ ਉਹ ਪੈਰ ਵਾਲੀ ਰੇਸ ਲਵਾਉਣ ਨੂੰ ਕਹਿੰਦਾ, ਉਹ ਲਵਾਉਣੀ ਹੈ ਇਹਦੇ।